ਸਤਨਾਮ ਸ਼੍ਰੀ ਵਾਹਿਗੁਰੂ ਜੀ। ਆਓ ਸੰਗਤ ਜੀ, ਅੱਜ ਦੇ ਦਿਨ ਦੀ ਸ਼ੁਰੂਆਤ ਕਰੀਏ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ, ਗੁਰੂ ਮਹਾਰਾਜ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਤੋਂ ਥਾਪੜਾ ਲੈ ਕੇ ਵਧਾਂਗੇ ਸਫ਼ਰ ਵੱਲ ਜੀ। ਗੁਰਦੁਆਰਾ ਗੁਰੂ ਸਿੰਘ ਸਭਾ, ਬਰਪੇਟਾ ਮੋੜ, ਸੂਬਾ ਜੀ ਇਹਦਾ ਬਰਪੇਟਾ ਸ਼ਹਿਰ, ਇੱਥੋਂ ਸਤਾਈ ਅਠਾਈ ਕਿਲੋਮੀਟਰ ਦੀ ਦੂਰੀ ਤੇ ਆ, ਆਪਣੇ ਆਸਾਮ ਸੂਬੇ ਦੇ ਵਿੱਚ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਲਵਾਓ ਸੰਗਤ ਜੀ ਗੁਰੂ ਚਰਨਾਂ 'ਚ ਹਾਜ਼ਰੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਖੁਸ਼ੀਆਂ, ਸਮੱਤ ਬਖਸ਼ਣ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਬਾਬਾ ਜੀ ਆਪਾਂ ਨੂੰ ਮਿਲੇ ਸੀਗੇ ਇੱਥੇ ਗੁਰੂ ਘਰ। ਆਪਾਂ ਬਾਬਾ ਜੀ ਤੋਂ ਪੁੱਛਿਆ ਵੀ ਇੱਥੇ ਸਿੱਖ ਪਰਿਵਾਰ ਕਿੰਨੇ ਆ। ਬਾਬਾ ਜੀ, ਕਿੰਨੇ ਆਪਣੇ ਇੱਥੇ ਸਿੱਖ ਪਰਿਵਾਰ, ਪੰਜਾਬੀ ਪਰਿਵਾਰ ਸ਼ਹਿਰ ਦੇ ਵਿੱਚ?
ਤੇਰਾਂ ਚੌਦਾਂ ਘਰ ਰਹਿ ਗਏ ਹੁਣ, ਪਹਿਲਾਂ ਤਾਂ ਕਾਫੀ ਸੀਗੇ।
ਅੱਛਾ ਅੱਛਾ ਜੀ।
ਹੁਣ ਚਲੇ ਚਲੇ ਗਏ ਆ, ਰੋਡ ਬਣਨ ਕਰਕੇ ਨਾ, ਫਿਰ ਹਾਈਵੇ ਬਣਿਆ ਤੇ ਟੁੱਟ ਟੁੱਟ ਗਈਆਂ ਦੁਕਾਨਾਂ।
ਵਾਪਸ ਚਲੇ ਗਏ। ਤੇ ਆਪਣੇ ਗੁਰੂ ਘਰ ਬਾਬਾ ਜੀ ਯਾਨੀ ਕਿ ਕਿੱਦਾਂ ਵੀ ਕਿਹੜੇ ਪੰਜਾਬੀ ਬੰਦੇ ਆਪਣੇ ਪਰਿਵਾਰ ਆਏ ਸੀਗੇ ਜਿਨ੍ਹਾਂ ਨੇ ਬਣਾਇਆ ਇਹ?
ਇਹ ਸਾਹਮਣੇ ਖਾਲਸਾ ਟਾਇਰ ਵਾਲੇ ਆ, ਹੋਰ ਪਹਿਲਾਂ ਸਰਦਾਰ ਅਤਰ ਸਿੰਘ ਹੋਣੀ ਜਾਂਦੇ, ਉਹਨਾਂ ਨੇ ਬਣਾਇਆ ਸੀ।
ਠੀਕ ਠੀਕ। ਕਿਹੜੇ, ਕੁਛ ਪਤਾ ਕਿ ਵੀ ਕਿਹੜੇ ਸੰਨ ਚ ਆਏ ਸੀਗੇ?
ਉੱਨੀ ਸੌ ਅਠੱਤਰ ਚ ਬਣਿਆ।
ਉੱਨੀ ਸੌ ਅਠੱਤਰ ਚ ਨਾ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ, ਜਿੰਨਾ ਵੀ ਆਪਣਾ YouTube ਪਰਿਵਾਰ ਆ ਜੀ, ਮਾਤਾਵਾਂ, ਭੈਣ, ਬਜ਼ੁਰਗ, ਭੈਣ ਭਰਾ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਲਓ ਜੀ, ਕਰਦੇ ਆਂ ਫਿਰ ਅੱਜ ਦੇ ਦਿਨ ਦੀ ਸ਼ੁਰੂਆਤ। ਗੁਰੂ ਜੀ ਤੋਂ ਲੈ ਲਿਆ ਆਪਾਂ ਥਾਪੜਾ, ਛੱਡਦੇ ਆਂ ਲਗਾਮਾਂ ਘੋੜੇ ਦੀਆਂ ਅੱਜ ਗੁਹਾਟੀ ਵੱਲ ਨੂੰ ਤੇ ਦੇਖਦੇ ਆਂ ਕਿੱਥੇ ਤੱਕ ਪਹੁੰਚ ਹੁੰਦਾ। ਮੈਪ ਦੇ ਹਿਸਾਬ ਨਾਲ ਤਾਂ ਇੱਕ ਸੌ ਤੀਹ ਕਿਲੋਮੀਟਰ ਦਿਖਾਲਦਾ ਆ, ਉਹ ਤਾਂ ਆਪਾਂ ਕੱਢ ਸਕਦੇ ਆ ਸੌਖਾ ਜਿਹਾ ਹੀ। ਤੇ ਬਾਕੀ ਇੱਥੋਂ ਬਜ਼ੁਰਗਾਂ ਤੋਂ ਪੁੱਛਿਆ, ਉਹ ਕਹਿੰਦੇ ਵੀ ਇੱਕ ਸੌ ਸੱਠ ਕਿਲੋਮੀਟਰ ਬਣਦਾ। ਤੇ ਬਾਕੀ ਦੇਖਦੇ ਆ ਕਿੱਥੇ ਕੁ ਤੱਕ ਮ- ਗੁਰੂ ਮਹਾਰਾਜ ਲੈ ਜਾਂਦੇ ਆ ਅੱਜ। ਤੇ ਆਪਾਂ ਦੋ ਕੁ ਦਿਨ ਆ, ਆਪਣਾ ਸਾਥੀ ਇੱਕ ਨਾਲ ਹੋਰ ਹੋ ਜਾਣਾ ਆ, ਉਹਦੇ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਕਾਹਲੀ ਆ ਵੀ ਉੱਥੇ ਤੱਕ ਪਹੁੰਚੀਏ। ਸਫ਼ਰ ਉੱਥੋਂ ਸ਼ੁਰੂ ਹੋਣਾ ਸਹੀ ਮੈਨੇ, ਜਿਹੜਾ ਆਨੰਦਮਈ ਸ਼ੁਰੂ ਹੋਊਗਾ, ਜਿਹੜਾ ਆਲੇ ਦੁਆਲੇ ਦੀਆਂ ਲੋਕੇਸ਼ਨਾਂ, ਆਸਾਮ ਦੀ ਸੁੰਦਰਤਾ, ਖੂਬਸੂਰਤੀ ਜਿਹੜੀ ਦੇਖਾਂਗੇ ਪੂਰੇ ਸੈਵਨ ਸਿਸਟਰ ਦੀ। ਬਸ ਇੱਕ ਦੋ ਦਿਨ ਦੀ ਵੇਟ ਕਰੋ ਬਸ, ਫਿਰ ਸਫ਼ਰ ਕੁਦਰਤ ਦੇਖਾਂਗੇ। ਆਏ ਹਾਏ ਹਾਏ, ਦੇਖਿਓ ਫਿਰ ਆਨੰਦ ਵੱਜਦਾ। ਚਲੋ ਠੀਕ ਹੈ ਜੀ, ਹੁਣ ਚਾਹ ਛਕ ਕੇ ਛੱਡਦੇ ਹਾਂ ਲਗਾਮਾਂ ਘੋੜੇ ਦੀਆਂ। ਇਹ ਹੈ ਜੀ ਆਪਣੇ ਗੁਰੂ ਘਰ ਦੇ ਸੇਵਾਦਾਰ ਸਰਦਾਰ ਹਰਦੀਪ ਸਿੰਘ ਜੀ ਖਾਲਸਾ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾ ਦਿਓ ਖਾਲਸਾ ਜੀ ਇੱਕ ਵਾਰੀ ਸੰਗਤ ਨੂੰ।
ਬਾਬਾ ਜੀ ਨੂੰ ਥੋੜ੍ਹਾ ਉੱਚੀ ਸੁਣਦਾ ਕਰਕੇ, ਤੇ ਬਾਬਾ ਜੀ ਕਹਿੰਦੇ ਸੀ ਮੈਂ ਪਰੌਂਠੇ ਬਣਾਉਣਾ ਆ, ਪਰੌਂਠਾ ਛਕ ਕੇ ਜਾਇਓ, ਮਿੰਟ ਦਸ ਲੱਗਣੇ। ਆਪਾਂ ਕਹਿੰਦੇ ਨਹੀਂ ਬਾਬਾ ਜੀ, ਪਰੌਂਠਾ ਤੁਸੀਂ ਰਹਿਣ ਦਿਓ, ਇੰਨੀ ਖੇਚਲ ਕਰਨ ਨੂੰ, ਵੀ ਰਾਤ ਦੀ ਆ ਪ੍ਰਸ਼ਾਦਾ ਪਿਆ ਆ ਤੇ ਤੁਸੀਂ ਉਹ ਆਪਾਂ ਨੂੰ ਅਚਾਰ ਦੇ ਨਾਲ ਤੇ ਚਾਹ ਦੇ ਨਾਲ ਦੇ ਦਿਓ, ਵੱਖਰਾ ਹੀ ਆਨੰਦ ਵੱਜ ਜਾਣਾ ਆ। ਤੇ ਛਕ ਕੇ ਫੇਰ ਚੜ੍ਹਦੇ ਆ ਰੋਡ ਦੇ, ਆਸਾਮ ਦੇ ਰੋਡ ਤੇ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਗੁਰੂ ਚਰਨਾਂ 'ਚ ਲਾ ਕੇ ਹਾਜ਼ਰੀ, ਪੰਜਾਬੀ ਭਰਾਵਾਂ ਨੂੰ ਮਿਲ ਕੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਛੱਡਤੀਆਂ ਆਪਾਂ ਲਗਾਮਾਂ ਘੋੜੇ ਦੀਆਂ। ਆਸਾਮ ਸੂਬੇ ਦੇ ਵਿੱਚ ਸੜਕ ਦੇ ਮਾਤੀ ਮਾਰਦੇ ਅੱਜ ਪਹੁੰਚਾਂਗੇ ਗੁਵਾਹਟੀ। ਹਾਂਜੀ ਜੀ, ਆਪਾਂ ਇਸ ਰੋਡ ਤੋਂ ਆਏ ਆ ਗੁਰੂ ਘਰੋਂ, ਗੁਰਦੁਆਰਾ ਸਿੰਘ ਸਭਾ ਬਰਪੇਟਾ। ਤੇ ਜਿਹੜਾ ਬਰਪੇਟਾ ਸ਼ਹਿਰ ਆ, ਉਹ ਆ ਜਿਹੜਾ ਚੌਂਕ ਬਣਦਾ ਜਿੱਧਰ ਨੂੰ ਬੱਸ ਚੱਲੀ ਆ, ਤੇ ਉਹ ਸਾਹਮਣੇ ਬੋਰਡ ਲੱਗਾ ਆ ਬਾਰਾਂ ਕਿਲੋਮੀਟਰ, ਯਾਨੀ ਇੱਥੋਂ ਬਾਰਾਂ ਕਿਲੋਮੀਟਰ ਆ, ਗੁਰੂ ਘਰ ਤੋਂ ਬਣੇ ਜਾਂਦਾ ਉਹ ਵੀਹ ਪੱਚੀ। ਤੇ ਆਪਣਾ ਰੂਟ ਇਹ ਆ ਹਾਲਾ। ਤੇ ਜਿਹੜਾ ਰੇਲਵੇ ਸਟੇਸ਼ਨ ਆ ਬਰਪੇਟਾ ਸ਼ਹਿਰ ਦਾ, ਉਹ ਵੈਸੇ ਉੱਥੇ ਹੀ ਆ ਬਰਪੇਟਾ ਰੋਡ, ਜਿਹੜਾ ਕਸਬਾ ਜਿਹਾ ਆਉਂਦਾ ਆ, ਜਿੱਥੇ ਆਪਾਂ ਰਾਤ ਰੁਕੇ ਸੀਗੇ। ਪੰਜਾਬ ਬਾਈ ਬਚਦਾ ਕਾਂ ਤੇ ਆਟੋ ਦੇ ਵਿੱਚ ਬੈਠਾ। ਮਾਰ ਦੋ ਯਾਰ ਝਾਤੀ, ਪੂਰਾ ਦਿਖਾਲਦੇ ਆ ਪ੍ਰਵੇਸ਼ ਦਵਾਰ ਇਹ ਰੋਡ ਦੇ ਉੱਤੇ ਬਣਿਆ। ਇਹ ਇੱਕ ਮਿੰਟ ਪਿੱਛੇ ਨੂੰ ਆਉਣਾ ਪੈਣਾ ਆਪਾਂ। ਇਹ ਹੋਰ ਹੋ ਜਾ ਰੁੜਕੀ ਵਾਲਿਆ, ਐਦਾਂ ਬਣਿਆ ਆ ਉਹ ਦੇਖੋ। ਆਸਾਮ ਦਾ ਕਲਚਰ, ਬਜਰੰਗਬਲੀ ਦੀ ਫੋਟੋ, ਮੂਰਤੀ, ਜਾਣੀ ਉਹਨਾਂ ਦੇ ਆਪਣੇ ਜਿਹੜੇ ਜਾਨਵਰ ਆ ਇੱਥੇ ਦੇ ਮੇਨ, ਜਿਹੜੇ ਇੱਥੇ ਜੰਗਲਾਂ 'ਚ ਪਾਏ ਜਾਂਦੇ ਆ। ਤੇ ਨ੍ਰਿਤ ਕਰਦੀਆਂ ਬੀਬੀਆਂ ਤੇ ਢੋਲ ਤੇ ਨਚਾਉਂਦਾ ਬੀਬੀਆਂ ਨੂੰ ਆਸਾਮ ਦਾ ਜਵਾਨ। ਆਸਾਮ ਦੇ ਇੱਕ ਪਿੰਡ ਦਾ ਛੋਟਾ ਜਿਹਾ ਝਾਕਾ ਆ, ਰੱਖ ਲਓ ਇਹਦਾ ਛੱਪੜ, ਤੇ ਛੱਪੜ ਦੇ ਵਿੱਚ ਤੁਰੀਆਂ ਫਿਰਦੀਆਂ ਬੱਤਕਾਂ। ਅੱਗੇ ਸਾਡੇ ਪਿੰਡ ਵੀ ਛੱਪੜ 'ਚ ਬਹੁਤ ਬੱਤਕਾਂ ਹੁੰਦੀਆਂ ਸੀਗੀਆਂ। ਜਦੋਂ ਪੰਜਾਬ ਦੀ ਛੱਪੜਾਂ ਦੀ ਸਫਾਈ ਹੋਈ ਆ, ਬੱਤਕਾਂ ਦਾ ਨਾਮੋ ਨਿਸ਼ਾਨ ਹੀ ਨਹੀਂ ਰਿਹਾ। ਰੁੜਕੀ ਛੱਪੜ ਦੇ ਵਿੱਚ ਤਾਂ ਮੱਛੀਆਂ ਵੀ ਹੁੰਦੀਆਂ ਸੀਗੀਆਂ। ਜਦ ਦੀ ਸਫਾਈ ਹੋਈ ਆ, ਮੱਛੀਆਂ ਬਹੁਤ ਮਰੀਆਂ ਸੀ ਉਦੋਂ ਜਦੋਂ ਸਫਾਈ ਕੀਤੀ ਸੀਗੀ।
ਤੇ ਬੱਕਰੀਆਂ ਤਾਂ ਇੱਧਰ ਘਰ ਘਰ 'ਚ ਹੈਗੀਆਂ ਆ, ਬੰਗਾਲ ਦੇ ਵਿੱਚ ਵੀ ਤੇ ਅਸਾਮ 'ਚ ਵੀ ਇਹ ਦੇਖਣ ਨੂੰ ਮਿਲ ਰਿਹਾ ਆ। ਆ ਕੇਲਿਆਂ ਦੇ ਦਰਖਤ। ਲਓ ਜੀ, ਘੋੜਾ ਆਪਣਾ ਆਪਣਾ ਲੈ ਕੇ ਪਹੁੰਚ ਗਿਆ। ਸ਼ਹਿਰ ਆ ਇਹ ਪਾਠਸ਼ਾਲਾ ਤੇ ਜ਼ਿਲ੍ਹਾ ਹੈ ਇਹਦਾ ਬੋਜ਼ਾਲੀ, ਸੂਬਾ ਆਸਾਮ। ਉਹ ਬਾਹਰ ਬਾਹਰ ਦੀ ਸ਼ਹਿਰ ਦੇ ਉੱਤੇ ਨਿਕਲ ਜਾਂਦਾ ਪੁਲ ਤੇ ਆਪਾਂ ਥੱਲੇ ਦੀ ਸ਼ਹਿਰ ਦੇ ਹੋ ਗਏ ਵਿੱਚ ਦੀ ਵੀ ਆਪਾਂ ਚਾਹ ਪੀਣੀ ਸੀ ਕਰਕੇ। ਤੇ ਆਹ ਰੋਡ ਚੱਲ ਜਾਂਦਾ ਆ ਭੂਟਾਨ ਨੂੰ, ਭੂਟਾਨ ਬਾਰਡਰ ਵੱਲ ਨੂੰ। ਆਹ ਸਾਹਮਣੇ ਬੋਰਡ ਲੱਗਾ ਆ, ਬਾਗਮਾਰਾ ਸ਼ਿਮਲਾ ਸੀਮਾਲਾ ਇੰਡੋ ਭੂਟਾਨ ਬਾਰਡਰ। ਆਹ ਵਾਲਾ ਰੋਡ ਚੱਲ ਜਾਂਦਾ ਜੀ। ਅੱਛਾ, ਇੱਕ ਬਹੁਤ ਹੈ ਬਾਈ, ਚਾਹ ਲਾ ਦੇਣਾ। ਲੈ ਜੀ ਯਾਰ, ਦਿਸਿਆ ਇੱਕ ਚਾਹ ਪੀਣ ਨੂੰ ਦੁਕਾਨ ਤੇ ਇੱਧਰ ਬਾਈ ਕੰਮ ਕਰਦਾ ਇੱਥੇ। ਤੇ ਸੋਹਣਾ ਆ ਤਾਮਝਾਮ, ਯਾਨੀ ਕਿ ਵਧੀਆ ਸਿਸਟਮ ਹੋ ਜਾਣਾ। ਚਾਹ ਮਿੱਠਾ ਤੇਜ਼ ਤੇ ਨਾਲ ਇੱਕ ਸਮੋਸਾ ਸੱਟਦੇ ਆ, ਫੇਰ ਭਜਾਉਂਦੇ ਘੋੜਾ। ਚਾਹ ਵੀ ਇਹ ਛੱਡੀਆਂ ਆ ਆਪਾਂ ਲਗਾਮਾਂ ਘੋੜੇ ਦੀਆਂ। ਤੇ ਲੌਲਾ ਦੁਆਲਾ ਹੋ ਕੱਲੇ ਰਹਿ ਗਏ ਆ, ਅੱਕ ਕੇ ਬਹਿ ਗਏ ਆ, ਕਾਗਜ਼ਾਂ ਤੇ ਲਿਖੇ ਸਰਨਾਮੇ ਰਹਿ ਗਏ ਆ। ਯਾਦਾਂ ਆਉਂਦੀਆਂ ਨੇ, ਬਹੁਤ ਰਵਾਉਂਦੀਆਂ ਨੇ, ਹੋ ਤੇਰੇ ਤੋਂ ਬਗੈਰ ਦੱਸ ਕਿੰਜ ਜੀਵਾਂ ਮੈਂ, ਹੋ ਤੇਰੇ ਤੋਂ ਬਗੈਰ ਦੱਸ ਕਿੰਜ ਜੀਵਾਂ ਮੈਂ। ਹਾਏ ਓਏ, ਕਦੇ ਕਦੇ ਚੇਤਾ ਆ ਜਾਂਦਾ। ਐਦਾਂ ਖਰੀਆਂ ਖੁਰੀਆਂ ਕਰਦੇ ਘੋੜਾ ਭਜਾਈ ਜਾਈਦਾ। ਆ ਮੇਰਾ ਯਾਰ, ਆਪਾਂ ਜੀ ਬਿਹਾਰ ਤੋਂ ਜਾਂਦੇ ਨਾ ਕਾਕਨ ਇੱਕ ਟੋਲ ਪਲਾਜ਼ੇ ਤੇ ਰੁਕੇ ਸੀਗੇ, ਉੱਥੋਂ ਸੁਣਨ ਨੂੰ ਮਿਲਿਆ ਸੀਗਾ ਆਪਾਂ ਨੂੰ ਟੋਲ ਪਲਾਜ਼ੇ ਤੋਂ ਇੱਕ ਬਾਈ ਉੱਤਰਾਖੰਡ ਤੋਂ ਸਾਈਕਲਿੰਗ ਕਰ ਰਿਹਾ ਆ। ਤੇ ਉਹ ਬਾਈ ਦਾ ਫਿਰ ਉਦੋਂ ਬਾਅਦ ਚ ਆਪਾਂ ਇੱਕ ਹੋਰ ਟੋਲ ਪਲਾਜ਼ੇ ਤੇ ਰੁਕੇ ਸੀਗੇ। ਪਿਛਲੀਆਂ ਵੀਡੀਓ ਤੁਸੀਂ ਦੇਖਿਆ, ਯਾਨੀ ਦੋ ਟੋਲ ਪਲਾਜ਼ੇ ਰੁਕੇ ਆ, ਬਾਈ ਬਾਰੇ ਪਤਾ ਲੱਗਦਾ ਸੀ। ਬਾਈ ਆਪਣੇ ਕੋਲ ਕਾਕਨ ਤੋਂ ਤਿੰਨ ਕੁ ਦਿਨ ਪਹਿਲਾਂ ਦਾ ਨਿਕਲਿਆ ਸੀਗਾ ਤੇ ਆਪਾਂ ਬਾਈ ਦੇ ਮਗਰ ਮਗਰ ਸੀਗੇ, ਪਰ ਇਹ ਨਹੀਂ ਸੀ ਵੀ ਮੇਲ ਹੋਣਗੇ। ਪਰ ਗੁਰੂ ਮਹਾਰਾਜ ਦੀ ਮਿਹਰ ਸਦਕਾ ਇੱਦਾਂ ਆਪਣਾ ਥੋੜੇ ਕਿਲੋਮੀਟਰ ਵੱਧ ਕੱਢੀਦੇ ਆ, ਇਹ ਸਾਈਕਲਿਸਟ ਭਰਾ ਜਿਹੜੇ ਆ ਇਹ ਥੋੜਾ ਕੱਢਦੇ ਆ, ਤੇ ਇਸ ਕਰਕੇ ਨਾ ਮੇਲ ਹੋ ਗਿਆ ਅੱਜ। ਤੇ ਬਾਈ ਨਾਲ ਮੇਲ ਹੋਏ, ਨਜ਼ਾਰਾ ਵੱਜ ਗਿਆ। ਤੇ ਬਾਈ ਆ ਉੱਤਰਾਖੰਡ ਤੋਂ, ਚਾਅ ਚੜ ਜਾਂਦਾ ਜਦੋਂ ਆਪਣੇ ਵਰਗਾ ਕੋਈ ਮਿਲ ਜਾਂਦਾ ਆ। ਤੇ ਬਾਈ ਆਪਣੀ ਸਹੇਲੀ ਵੀ ਨਾਲ ਹੀ ਲੈ ਕੇ ਸਫ਼ਰ ਕਰ ਰਿਹਾ ਆ, ਤੇ ਬਾਈ ਦੀ ਸਹੇਲੀ ਬਹੁਤ ਸੋਹਣੀ ਆ। ਤੇ ਬਾਈ ਕਹਿੰਦਾ ਬਈ ਲਾਡੀ ਕਰ ਲਾ। ਮੈਂ ਕਿਹਾ ਨਹੀਂ ਬਾਈ, ਗੁੱਸਾ ਕਰ ਜੂ। ਬਾਈ ਕਹਿੰਦਾ ਨਹੀਂ ਨਹੀਂ, ਕੋਈ ਚੱਕਰ ਨਹੀਂ, ਕਰ ਲਾਡੀ। ਲਾਡੀ ਕੀਤੀ ਤੇ ਉਹਨੇ ਜੱਫੀ ਪਾ ਲਈ। ਤੇ ਗਲਤ ਨਾ ਲੈ ਜਿਓ, ਪਹਿਲਾਂ ਸਹੇਲੀ ਦੇਖ ਲਓ, ਫੇਰ ਕਮੈਂਟ ਗਲਤ ਬੋਲਿਓ। ਆਜੋ ਮਿਲਾਉਣੇ ਬਾਈ ਨਾਲ। ਇਹ ਆ ਬਾਈ ਆਪਣਾ ਉੱਤਰਾਖੰਡ ਤੋਂ ਨਾਰਥ ਈਸਟ ਕਰ ਰਿਹਾ। ਬਾਈ, ਆਪਣਾ ਨਾਮ ਬਤਾਨਾ। ਸਤਿ ਸ਼੍ਰੀ ਅਕਾਲ।
हर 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 महादेव आप सभी लोगों को।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
मेरा नाम प्रेम रावत है और मैं उत्तराखंड पौड़ी गढ़वाल से हूँ। बेसिकली मैं केदारनाथ में रहता हूँ सिक्स मंथ के लिए, और सिक्स मंथ ऑफ होने के बाद मैं छोटा मोटा टूर करता हूँ। इस बार हम लोग नॉर्थ ईस्ट के लिए निकले हैं। अब निकले तो हैं लेकिन हमें काफ़ी किलोमीटर हो गया है, तो हम थोड़ा सा मोटिवेशन डाउन हो रखा है।
नहीं नहीं, मोटिवेशन मोटिवेशन है भाई, डाउन नहीं करने का।
<laughs> बाकी ये कि हम भी साइकिल से कर रहे हैं और अपना पूरा सामान वगैरह है, खाने पीने का भी रखता हूँ मैं।
हाँ, तो कितने दिन हो गए आपको निकले?
हमको कल ग्यारह को एक महीना हो जाएगा।
एक महीना हो जाएगा ना?
हाँ, एक महीना हो जाएगा।
सही है, सही है।
और मेरे साथ मेरा पार्टनर चार्ली,
ਆ ਆ ਬਾਈ ਦੀ ਸਹੇਲੀ ਤੇ ਇਹਦਾ ਨਾਂ ਆ ਚਾਰਲੀ।
चार्ली है ये। चार्ली कम,
ਪੂਰਾ ਬਾਈ ਦਾ ਕਹਿਣਾ ਮੰਨਦੀ ਆ, ਐਦਾਂ ਨਹੀਂ ਹੈਗਾ ਵੀ ਨਖਰੇ ਕਰੂਗੀ। ਤੇ
क्या खा रहा है?
ਇਧਰ ਆ ਦੇਖੋ, ਬਾਈ ਦੇ ਨਾਲ ਹੀ ਆ, ਤੇ ਬਾਈ ਦਾ ਤੁਹਾਨੂੰ ਸਾਈਕਲ ਵੀ ਦਿਖਾਲਦੇ ਆ। ਤੇ ਇੱਧਰ ਤਸਵੀਰਕਾਰੀਆਂ ਜੋਰਾਂ ਤੇ ਹਾਏ। ਤੇ ਆ ਆ ਬਾਈ ਦਾ ਸਾਈਕਲ। ਤੇ Kedarnath Uttarakhand to North East India solo cycle tour with my dog, please do not litter anywhere, Awara U K boy help me. ਤੇ ਬਾਈ ਕੋ ਆਹ ਦਾ ਬਾਈ ਦੀ ਸਹੇਲੀ ਦਾ ਆ ਸਾਰਾ ਕੁਝ, ਬਿਸਤਰਾ ਉਤਰਾ ਜੋ ਵੀ ਆ ਬਹਿਣ ਉੱਠਣ ਨੂੰ। ਤੇ ਆਹ ਬਾਈ ਦੇ ਬੈਗ ਆ, ਬਾਈ ਦਾ ਸਾਈਕਲ ਆ ਇਹ। ਬਾਈ, ਕਿਹੜੀ ਕੰਪਨੀ ਆ? ਸਟਾਪ ਨੋਵੇਅਰ,
पता नहीं कौन सी कंपनी है
ਸਟਾਪ ਨੋਵੇਅਰ ਲਿਖਿਆ ਆਇਆ ਸਾਈਕਲ ਤੇ।
ये, तो मॉडिफाई कर रखा है उसने।
ਅੱਛਾ ਅੱਛਾ, ਮੋਡੀਫਾਈ ਕੀਆ ਹੁਆ।
मैंने तो ये सेकंड हैंड उठाई थी ये देहरादून से। मुझे उतना नॉलेज नहीं है साइकिल के बारे में, मतलब बिल्कुल नॉलेज नहीं है साइकिल के।
ਸਹੀ ਸਹੀ ਸਹੀ। ਤੇ ਆਹ ਆ ਬਾਈ ਦਾ ਸਾਈਕਲ, ਸਲੀਪਿੰਗ ਬੈਗ ਬਾਈ ਦੇ ਕੋਲ ਹੈਗਾ ਆ, ਟੈਂਟ ਡਿਕੈਥਲੋਨ ਦਾ ਹੀ ਆ, ਮੈਟ ਵੀ ਡਿਕੈਥਲੋਨ ਦਾ ਆ ਬਾਈ ਦੇ ਕੋਲ। ਤੇ ਕੁੱਲ ਮਿਲਾ ਕੇ ਯਾਨੀ ਕਿ ਸਹੀ ਆ। ਇਹ ਸੱਤ ਸੱਤ ਗਰਾਰੀਆਂ ਪਿੱਛੇ ਆ ਤੇ ਤਿੰਨ ਮੂਹਰੇ ਆ, ਯਾਨੀ ਸੱਤ ਸੱਤੂ ਤੀਆ ਇੱਕੀ ਸਪੀਡ ਬਣ ਗਿਆ। ਇੱਕੀ ਸਪੀਡ ਸਾਈਕਲ ਆ ਬਾਈ ਦੇ ਕੋਲ, ਸਤਾਈ ਇੰਚੀ ਵੀਲ ਆ ਇਹਦਾ। ਤੇ ਨਜ਼ਾਰੇ ਲੁੱਟਦਾ ਬਾਈ, ਬੁੱਲੇ ਲੁੱਟਦਾ ਇੱਥੇ ਤੱਕ ਪਹੁੰਚ ਗਿਆ ਆ। ਅੱਗੇ ਵੀ ਮਹਾਰਾਜ ਸਫ਼ਰ ਬਾਈ ਦਾ ਵਧੀਆ ਕਰਾਵੇ। ਆਲ ਦੀ best by.
Thank you so much, thank you.
ਲਓ ਜੀ, ਬਾਈ ਦੇ ਨਾਲ ਮੇਲੇ ਗੇਲੇ ਕਰਕੇ ਸਾਈਕਲਿਸਟ ਭਰਾ ਦੇ ਨਾਲ ਪੁੱਛਿਆ ਉਹਨੂੰ ਆਪਾਂ, ਕਿਹਾ ਰੋਟੀ ਪਾਣੀ ਤਾਂ ਨਹੀਂ ਖਾਣਾ, ਤੇ ਕਹਿੰਦਾ ਮੈਂ ਖਾ ਕੇ ਤੁਰਿਆ ਹੁਣੇ ਹੀ। ਤੇ ਬਾਈ ਆਪਣੇ ਉੱਥੇ ਸਹੇਲੀ ਨੂੰ ਘੁਮਾਉਣ ਲੱਗ ਪਿਆ ਥੋੜਾ ਜਿਹਾ, ਤੇ ਆਪਾਂ ਘੋੜਾ ਇੱਧਰ ਲਾਇਆ ਤੇ ਆਪਾਂ ਨੂੰ ਢਾਬਾ ਦਿਖ ਪਿਆ, ਹੈਪੀ ਹੋਟਲ। ਹੈਪੀ ਉਹ ਮਿਲ ਗਿਆ ਵਾਲਿਆ ਤੇਰਾ ਸਾਲਾ ਨਾਂ ਤੇ ਇੱਧਰ ਹੋਟਲ ਹੈਗਾ ਓਏ, ਚੇਤਾ ਆ ਗਿਆ ਤੇਰਾ ਹੈਪੀ ਹੋਟਲ ਵੜ ਕੇ ਮਿੱਤਰ ਮੇਰੇ ਦਾ ਘੂਣਾ ਜਿਹਾ ਹੋਇਆ ਹੋਣਾ ਇਸ ਟਾਈਮ ਸਾਲਾ। ਤੇ ਰੋਟੀ ਪਾਣੀ ਪੁੱਛ ਲਿਆ ਇੱਥੇ, ਕਹਿੰਦੇ ਰੋਟੀ ਮਿਲ ਜਾਊਗੀ, ਨਹੀਂ ਤਾਂ ਚੌਲਾਂ ਨੂੰ ਦੋ ਤੇ ਪੁੱਛਿਆ ਢਾਬਿਆਂ ਦੇ ਚੌਲੇ ਹੀ ਕਹਿੰਦੇ ਇੱਥੇ ਰੋਟੀ ਮਿਲ ਜਾਣੀ ਆ। ਰੋਟੀ ਖਾਂਦੇ ਆ। ਇਹ ਆ ਰੰਗੀਆ ਲੁਧਿਆਣਾ ਚੌਂਕ। ਰੰਗੀਆ ਬਹੁਤ ਮਸ਼ਹੂਰ ਆ ਏਰੀਆ ਇਹ ਡਰਾਈਵਰ ਵੀਰਾਂ ਲਈ ਜਿਹੜੇ ਸੌਦਾ ਪੱਤੇ ਦੇ ਸ਼ੌਕੀਨ ਆ। ਰੰਗੀਆ ਆਸਾਮ ਸੂਬੇ ਦਾ ਜਿਹੜਾ ਸ਼ਹਿਰ ਆ, ਇਹ ਕਾਫੀ ਮਸ਼ਹੂਰ ਆ ਸੌਦੇ ਪੱਤੇ ਲਈ। ਆ ਗੱਡੀਆਂ ਇੱਥੇ ਖੜੀਆਂ ਹੈਗੀਆਂ, ਤਾਂ ਹੀ ਆਪਾਂ ਪਤਾ ਲੱਗ ਗਿਆ ਵੀ ਇੱਥੇ ਢਾਬਾ ਹੋਊਗਾ, ਤੇ ਢਾਬਾ ਦਿਖ ਪਿਆ। ਤੇ ਹੁਣ ਰੋਟੀ ਪਾਣੀ ਖਾਂਦੇ ਆ, ਉਦੋਂ ਬਾਅਦ ਚ ਫੇਰ ਲਗਾਮਾਂ ਛੱਡਦੇ ਘੋੜੇ ਦੀਆਂ। ਸਫ਼ਰ ਹੈਗਾ ਹਾਲੇ ਆਪਣਾ ਪਚਵੰਜਾ ਕੁ ਕਿਲੋਮੀਟਰ ਦਾ। ਲਓ ਜੀ, ਰੋਟੀ ਪਾਣੀ ਖਾ ਕੇ ਤੁਰੇ ਸੀਗੇ ਤੇ ਦਸ ਕਿਲੋਮੀਟਰ ਤੋਂ ਆ ਗਏ ਹੁਣੇ ਰੋਟੀ ਪਾਣੀ ਖਾ ਕੇ। ਤੇ ਬਾਈ ਫੇਰ ਮੋਹਰੇ ਟੱਕਰ ਗਿਆ ਇੱਧਰ ਬਾਈ ਦੀ ਸਹੇਲੀ, ਉਹ ਮੋਹਰੇ ਮੋਹਰੇ ਤੁਰੀ ਜਾਂਦੀ ਆ, ਉਹਦੇ ਪੜਾ ਪਾਇਆ ਉਹਦੇ ਪੁਲਿਸ ਵਾਲਾ। ਹੈਲੋ ਤੂਆ ਤੂਆ ਤੂਆ। ਬਾਈ ਨੇ ਛੱਡਤੀਆਂ ਫੇਰ ਲਗਾਮਾਂ, ਪਰ ਬਾਈ ਦਾ ਆਪਣਾ ਸਫ਼ਰ ਦਾ ਸਾਥ ਰੁਕ ਜਿਹਾ ਨਹੀਂ ਆਉਣਾ, ਕਿਉਂਕਿ ਬਾਈ ਦੀ ਸਪੀਡ ਘੱਟ ਆ ਥੋੜੀ ਜਿਹੀ, ਨਾਲ ਉਹਦੇ ਵਿਚਾਰੀ ਸਹੇਲੀ ਦਾ ਵੀ ਉਹਨੂੰ ਧਿਆਨ ਰੱਖਣਾ ਪੈਂਦਾ। ਤੇ ਇਸ ਕਰਕੇ ਆਪਾਂ ਬਣਾਉਨੇ ਆ ਸਪੀਡ ਤੇ ਆਪਣਾ ਸਫ਼ਰ ਵੀ ਵੱਧ ਆ। ਬਾਈ ਨੇ ਤਾਂ ਹੋਰ ਦਸ ਪੰਦਰਾਂ ਕਿਲੋਮੀਟਰ ਤੇ ਰੁਕ ਜਾਣਾ ਆ। ਹਾਂਜੀ, ਮੈਂ ਕਿਹਾ ਸਟਿੰਗ ਲੱਗੇ ਸੀਗੇ, ਡਾਊਨਲੋਡ ਕਰ ਲਈਏ ਤੇ ਤੁਹਾਨੂੰ ਦੁਕਾਨਾਂ ਬਾਰੇ ਦੱਸਦੇ ਆ। ਇੱਧਰ ਜਿਹੜੀਆਂ ਦੁਕਾਨਾਂ ਆ ਨਾ, ਇਹ ਆਹ ਦੁਕਾਨ ਯਾਨੀ ਕਿ ਬਹੁਤ ਵੱਡੀ ਦੁਕਾਨ 'ਚ ਆ ਜਾਂਦੀ ਆ, ਜਿਹਨੂੰ ਆਪਾਂ ਕਹਿ ਦਈਏ ਵੱਡੀ ਦੁਕਾਨ, ਜਿੱਦਾਂ ਆਪਣੇ ਹੁੰਦੀਆਂ ਪਿੰਡਾਂ 'ਚ, ਨਹੀਂ ਤਾਂ ਛੋਟੀਆਂ ਛੋਟੀਆਂ ਇੱਧਰ ਖੋਖੇ ਜਿਹੇ ਆ। ਤੇ ਆਹ ਤਾਮ ਝਾਮ ਇਹਨਾਂ ਦਾ ਦੁਕਾਨਾਂ ਦਾ ਆ। ਤੇ ਆਹ ਜਿੱਦਾਂ ਇੱਧਰ ਬੀਬੀ ਜੀ ਹੁਣੀ ਆ, ਉਹ ਮਗਰ ਖੜੇ ਆ, ਤੁਹਾਨੂੰ ਦੀਦੇ ਆ। ਤੇ ਇੱਧਰ ਕੰਮ ਜ਼ਿਆਦਾ ਦੁਕਾਨਦਾਰੀ ਦਾ ਲੇਡੀਜ਼ ਹੀ ਸਾਂਭਦੀਆਂ ਆ। ਤੇ ਹੋਟਲ ਵਗੈਰਾ ਚਾਹ ਪਾਣੀ ਦਾ ਜਿੱਥੇ ਕੰਮ ਆ, ਚਾਹ ਪਾਣੀ ਮਿਲ ਜਾਂਦਾ, ਉਹ ਵੀ ਕੰਮ ਬੀਬੀਆਂ ਕੋਲੇ ਹੀ ਆ। ਤੇ ਜਿਹੜੇ ਥੋੜੇ ਜਿਹੇ ਵਧੀਆ ਹੋਟਲ ਹੁੰਦੇ ਆ, ਜਿੱਦਾਂ ਆਪਣੇ ਟਰੱਕਾਂ ਵਾਲੇ ਨਹੀਂ ਢਾਬੇ ਨਹੀਂ, ਛੋਟੇ ਹੋਟਲ ਜਿੱਦਾਂ ਹੁੰਦੇ ਜਿੱਥੇ ਫੈਮਿਲੀ ਫੂਮਲੀ ਖਾ ਸਕਦੀ ਆ, ਉਹਦੇ ਵਿੱਚ ਵੀ ਜਿਹੜਾ ਸਮਾਨ ਸਮੂਨ ਸਰਵ ਕਰਨ ਨੂੰ ਆ ਉਹ ਬੀਬੀਆਂ ਹੀ ਕਰਦੀਆਂ ਇੱਧਰ। ਯਾਨੀ ਕਿ ਘਰ-ਬਾਰ ਜ਼ਿਆਦਾ ਚਲਾਉਣ ਦੇ ਵਿੱਚ ਇੱਧਰ ਬੀਬੀਆਂ ਦਾ ਹੱਥ ਆ। ਤੇ ਬੰਦੇ ਜਿਹੜੇ ਆ ਇੱਧਰ ਉਹ ਆਪਣੇ ਈ ਰਿਕਸ਼ੇ, ਆਟੋ ਊਟੋ ਵਗੈਰਾ ਹੀ ਚਲਾਉਂਦੇ ਤੇ ਸ਼ਰਾਬ ਦੇ ਜ਼ਿਆਦਾ ਆਦੀ ਆ। ਜਿਹੜਾ ਆਪਾਂ ਨੂੰ ਇੱਥੋਂ ਜਾਣਕਾਰੀ ਮਿਲੀ, ਆਪਾਂ ਆਹ ਦੋ ਦਿਨਾਂ 'ਚ ਇਕੱਠੀ ਕੀਤੀ, ਕਿਉਂਕਿ ਬੰਦਾ ਕੋਈ ਦੁਕਾਨ ਤੇ ਦਿਖਦਾ ਨਹੀਂ ਸੀ ਆਪਾਂ ਨੂੰ ਇੱਧਰ। ਫਿਰ ਦੋ ਦਿਨ ਆਪਾਂ ਇਹੀ ਸਰਚ ਕੀਤਾ ਵੀ ਕੀ ਚੱਕਰ ਆ।
ਤੇ ਖੇਤੀਬਾੜੀ ਦਾ ਇੱਧਰ ਬਾਹਲਾ ਹੈ ਨਹੀਂਗਾ ਹਿਸਾਬ ਕਿਤਾਬ ਵਧੀਆ। ਇੰਨੀ ਕੁ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਦਈਏ। ਖੇਤੀਬਾੜੀ ਦੀ ਜੇ ਗੱਲ ਕਰੀਏ ਤਾਂ ਆਪਾਂ ਇੱਧਰ ਆਪਣੇ ਝੋਨਾ ਥੋੜਾ ਬਹੁਤ ਲੱਗਦਾ ਆ, ਵੱਢ ਲਿਆ ਹੁਣ ਵੱਢ ਹੋਇਆ ਆ, ਤੇ ਮੱਕੀ ਬੀਜ ਲੈਂਦੇ ਆ। ਆ ਜਿਹੜੇ ਜ਼ਿਲ੍ਹਿਆਂ 'ਚ ਆਪਾਂ ਸਫ਼ਰ ਕਰ ਰਹੇ ਆ ਇਸ ਟਾਈਮ, ਇਸ ਸਾਈਡ ਕਹਿੰਦਾ, ਤੇ ਅਸਾਮ ਦੀ ਦੂਸਰੀ ਸਾਈਡ ਉਦਾਂ ਆਪਣੇ ਕਮਾਦੀ ਕਮੂਦੀ ਵੀ ਹੁੰਦੀ ਆ ਤੇ ਚਾਹ ਪੱਤੀ ਦੀ ਖੇਤੀ ਵੀ ਹੁੰਦੀ ਆ। ਤੇ ਇਹ ਸਾਈਡ ਜੇ ਸਾਈਡ ਆਪਾਂ ਸਫ਼ਰ ਇਸ ਟਾਈਮ ਕਰ ਰਹੇ ਆ, ਗੁਹਾਟੀ ਵੱਲ ਨੂੰ ਜਾ ਰਹੇ ਆ, ਇਹ ਸਾਈਡ ਝੋਨਾ ਆ ਜਾਂ ਸਬਜ਼ੀਆਂ ਮਾੜੀਆਂ ਮੋਟੀਆਂ ਖਾਣ ਜੋਗੀਆਂ ਬੀਜ ਲੈਂਦੇ ਆ ਤੇ ਜਾਂ ਮੱਕੀ ਦੀ ਆ ਖੇਤੀ। ਤੇ ਬੇਰੁਜ਼ਗਾਰੀ ਇੱਧਰ ਜ਼ਿਆਦਾ ਆ, ਰੁਜ਼ਗਾਰ ਘੱਟ ਆ, ਗਰੀਬੀ ਜ਼ਿਆਦਾ ਆ। ਗਰੀਬੀ ਤਾਂ ਵੀ ਹੋਣੀ ਆ, ਰੁਜ਼ਗਾਰ ਹੈ ਨਹੀਂਗਾ। ਲਓ ਜੀ, ਇੱਥੋਂ ਗੱਡਖਾਨੇ ਤੋਂ ਪਤਾ ਤਾਂ ਲੱਗ ਗਿਆ ਹੋਣਾ ਆ, ਆਪਾਂ ਅਸਾਮ ਦੀ ਰਾਜਧਾਨੀ ਗੁਹਾਟੀ ਦੇ ਲਾਗੇ ਛਾਗੇ ਪਹੁੰਚ ਗਏ ਆ। ਇਹ ਆ ਜੀ ਅਮੀਨਾ ਅਮੀਨੋ ਗਾਉਂ, ਅਮੀਨ ਗਾਉਂ, ਜਿੱਥੇ ਆਪਾਂ ਇਸ ਟਾਈਮ ਖੜੇ ਆ। ਤੇ Patna orthopaedic and multi speciality hospital, ਉਹ ਬਾਹਰ ਰੁੜਕੀ ਵਾਲਾ ਇੰਗਲਿਸ਼ ਆਈ ਹੋ ਗਈ ਉਹ ਇੱਧਰ ਆ ਕੇ। ਤੇ ਇੱਧਰ ਆਪਣਾ ਘੋੜਾ, ਤੇ ਜਿਹੜੀ ਰਾਜਧਾਨੀ ਆ ਅਸਾਮ ਦੀ ਗੁਹਾਟੀ, ਉਹ ਮੂਹਰੇ ਇੱਕ ਬ੍ਰਿਜ ਆਉਣਾ ਆ, ਉਹ ਬ੍ਰਿਜ ਪਾਰ ਕਰਕੇ ਹੋ ਜਾਣੀ ਆ ਸ਼ੁਰੂ ਰਾਜਧਾਨੀ ਅਸਾਮ ਦੀ। ਤੇ ਜਿੱਥੇ ਆਪਾਂ ਪਹੁੰਚਣਾ ਆ ਉਹ ਪੰਜਾਬੀ ਪਰਿਵਾਰ ਆ, ਲੋਕੇਸ਼ਨ ਉਹਨਾਂ ਨੇ ਭੇਜ ਦਿੱਤੀ ਆ, ਤੇ ਆਪਾਂ ਨੂੰ ਉਹ ਸਫ਼ਰ ਹੈਗਾ ਹਾਲੇ ਵੀਹ ਕੁ ਕਿਲੋਮੀਟਰ ਦਾ। ਅਮੀਨਾ ਗਾਉਂ ਤੋਂ ਜਦੋਂ ਆਪਾਂ ਕਿਲੋਮੀਟਰ ਆਉਨੇ ਆ ਗੁਹਾਟੀ ਵੱਲ ਨੂੰ ਤਾਂ ਬ੍ਰਹਮਪੁੱਤਰਾ ਰਿਵਰ ਆਉਂਦੀ ਹੈ, ਯਾਨੀ ਬ੍ਰਹਮਪੁੱਤਰਾ ਨਦੀ, ਜਿਹੜੀਆਂ ਆਪਾਂ ਜਦੋਂ ਅੱਠਵੀਂ ਦਸਵੀਂ ਚ ਪੜ੍ਹਦੇ ਹੁੰਦੇ ਸੀ, ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀਗੇ। ਅੱਜ ਉਹਨੂੰ ਅੱਖੀਂ ਦੇਖਣ ਦਾ ਸਬੱਬ ਹੋਇਆ, ਪਰ ਨਜ਼ਾਰਾ ਨਾਲ ਨਹੀਂ ਦੇਖ ਹੋਇਆ, ਕਿਉਂਕਿ ਉਹ ਪੁਲ ਆ ਜਿਹੜਾ ਕਿਲੋ ਡੇਢ ਕਿਲੋਮੀਟਰ ਦਾ, ਉੱਤੇ ਟ੍ਰੈਫਿਕ ਬਹੁਤ ਹੁੰਦਾ ਆ। ਉਹਦੇ ਉੱਤੇ ਆਪਾਂ ਯਾਨੀ ਕਿ ਜੇ ਕਹੀਏ ਦੋ ਚਾਰ ਸਕਿੰਟ ਵੀ ਬ੍ਰੇਕ ਲਾ ਕੇ ਰੋਕ ਨਹੀਂ ਸਕਦੇ ਹੈਗੇ, ਤੇ ਮਗਰ ਗੱਡੀਆਂ ਬਹੁਤ ਚੜੀਆਂ ਆਉਂਦੀਆਂ ਹੁੰਦੀਆਂ ਆ। ਇਸ ਕਰਕੇ ਮੋਟਾ ਮੋਟਾ ਜਿਹਾ ਨਜ਼ਾਰਾ ਝਾਕਾ ਜਿਹਾ ਮਾਰਿਆ ਉਹਦਾ। ਤੇ ਯਾਨੀ ਕਿ ਹੁਣ ਆਪਾਂ ਇਸ ਟਾਈਮ ਖੜੇ ਆ ਅਸਾਮ ਦੀ ਰਾਜਧਾਨੀ ਗੁਹਾਟੀ ਦੇ ਵਿੱਚ। ਇੱਥੋਂ ਗੁਹਾਟੀ ਦੀ ਰਾਜਧਾਨੀ ਦੀ ਹੱਦ ਸ਼ੁਰੂ ਹੋ ਜਾਂਦੀ ਆ ਜਦੋਂ ਆਪਾਂ ਬ੍ਰਹਮਪੁੱਤਰਾ ਨਦੀ ਵਾਲਾ ਪੁਲ ਕ੍ਰਾਸ ਕਰ ਲੈਂਦੇ ਆ। ਤੇ ਬਾਕੀ ਬ੍ਰਹਮਪੁੱਤਰ ਨਦੀ ਦਾ ਝਾਕਾ ਲਵਾਂਗੇ ਜ਼ਰੂਰ ਤੇ ਚੱਜ ਨਾਲ ਤੇ ਸਵਾਦ ਨਾਲ ਆਨੰਦ ਮਾਣਾਂਗੇ ਤੇ ਤੁਹਾਡੇ ਨਾਲ ਵੀ ਸਾਂਝਾ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਯਾਰ ਕਿਤਾਬਾਂ 'ਚ ਪੜ੍ਹਦੇ ਰਹੇ ਆ, ਅੱਖੀਂ ਦੇਖਾਂਗੇ ਹੁਣ ਕਿ ਨਹੀਂ। ਉਹ ਮਗਰ ਆਪਣਾ ਤੂਫਾਨ ਆ, ਲੋਕੇਸ਼ਨ ਦੇਖਣ ਰੁਕੇ ਸੀਗੇ ਤੇ ਮੈਂ ਕਿਹਾ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਦਿੰਦੇ ਆ। ਜਿੱਥੇ ਆਪਾਂ ਪਹੁੰਚਣਾ ਉਹਦੀ ਲੋਕੇਸ਼ਨ ਦੇਖਣੀ ਸੀਗੀ ਕਿ ਬਈ ਕੋਈ ਮੋੜ ਘੇੜ ਤਾਂ ਨਹੀਂ ਹੈਗਾ ਜਾਂ ਕਿੰਨੇ ਗਿਆ ਮੋੜ ਘੇੜ ਜਾਏ, ਇਹ ਚੈੱਕ ਕਰ ਲਈਏ। ਹਾਂਜੀ, ਲਓ ਜੀ, ਪਹੁੰਚ ਗਏ ਆਪਾਂ ਸ਼ਹਿਰ ਗੁਵਾਹਾਟੀ, ਆਸਾਮ ਦੀ ਰਾਜਧਾਨੀ। ਤੇ ਨਹਾ ਧੋ ਹੋ ਗਿਆ, ਲੀੜਾ ਲੱਥਾ ਲਾਤਾ ਧੋਣਾ, ਤੇ ਬਾਈ ਉਹਨਾਂ ਨੇ ਮਸ਼ੀਨ ਹੀ ਦਵਾ ਦਿੱਤੀ ਸੀਗੀ, ਮਸ਼ੀਨ ਹੈਗੀ ਬਾਈ ਹੁਣਾਂ ਲੱਥਾ ਲਾਤਾ ਆਪਾਂ ਇੱਧਰ ਧੋਣ, ਇਹਦੇ ਵਿੱਚ ਛੱਡ ਦਿੱਤਾ ਸਾਰਾ ਸਿਸਟਮ ਜਿਹਾ ਤੇ ਗਿਰੀ ਜਾਂਦੀ ਹੈ ਗੇੜਾ, ਬਾਅਦ ਚੋਂ ਸੁੱਕ ਜਾਣਗੇ ਛੇਤੀ, ਇਹ ਮੌਜ ਹੋ ਜੂਗੀ ਹੁਣ। ਲਓ ਜੀ, ਲੀੜਾ ਲੱਥਾ ਬਾਈ ਨੇ ਧਵਾ ਕੇ ਪਵਾਤਾ ਆਪਣਾ ਸੁੱਕਣੇ। ਬਹੁਤ ਬਹੁਤ ਧੰਨਵਾਦ ਆ ਭਾਜੀ ਦਾ। ਹੁਣ ਆਪਾਂ ਹਫਤਾ ਨਹੀਂ ਬੰਨ੍ਹਦੇ, ਫਿਰ ਡਰਾਈ ਕਲੀਨ ਕਰਾ ਲਿਆਂਗੇ ਜੀ। ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਲਓ ਜੀ, ਰਾਤ ਦੇ ਵੱਜ ਗਏ ਦਸ ਤੇ ਬਾਈ ਨੇ ਪੂਰੀ ਮੌਜ ਮਸਤੀ ਕਰਾਈ ਗੁਹਾਟੀ ਦੇ ਵਿੱਚ, ਤੇ ਉਹ ਆਪਾਂ ਵੀਡੀਓ 'ਚ ਰਿਕਾਰਡ ਨਹੀਂ ਕੀਤਾ, ਪਰ ਥੋੜ੍ਹੀ ਪ੍ਰਾਈਵੇਸੀ ਵੀ ਹੁੰਦੀ ਆ। ਤੇ ਸਵੇਰ ਨੂੰ ਸਾਰਾ ਬਾਈ ਦੇ ਨਾਲ ਗੱਲਾਂ ਬਾਤਾਂ ਤੁਹਾਡੀਆਂ ਕਰਾਵਾਂਗੇ।
ਓਕੇ ਜੀ, ਗੁੱਡ ਨਾਈਟ ਫਿਰ।
ਹਾਂ, ਓਕੇ, ਗੁੱਡ ਨਾਈਟ ਬਾਈ। ਤੇ ਬਾਈ ਦੇ ਨਾਲ ਗੱਲਾਂ ਬਾਤਾਂ ਤੁਹਾਡੀਆਂ ਕਰਾਵਾਂਗੇ, ਬਾਈ ਨਾਲ ਵੀ ਤੁਹਾਨੂੰ ਮਿਲਾਵਾਂਗੇ, ਤੇ ਪੰਜਾਬੀਆਂ ਨੇ ਕਿੰਨੀਆਂ ਕੁ ਮੱਲਾਂ ਮਾਰੀਆਂ ਆ ਗੁਹਾਟੀ ਦੇ ਵਿੱਚ, ਸੂਬਾ ਆਸਾਮ ਦੇ ਵਿੱਚ, ਉਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਜੀ ਫਿਰ ਸਵੇਰ ਨੂੰ।